ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ, ਠੀਕ ਠਾਕ ਸਾਰੇ? ਤੇ ਲਓ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ gurpreet all rounder. ਤੇ ਲਓ ਜੀ, ਝੋਨੇ ਦਾ ਸੀਜ਼ਨ ਆ ਤੇ ਅੱਜ ਆਪਾਂ ਪਾ ਰਹੇ ਹਾਂ ਜੀ ਝੋਨੇ ਨੂੰ ਖਾਦ। ਇਹ ਆ ਜੀ ਤੀਜੀ ਖਾਦ ਆਪਣੇ ਝੋਨੇ ਨੂੰ, ਤੀਜੀ ਬੋਰੀ। ਤੇ ਇਹ ਆਪਣਾ ਥਾਂ ਥੋੜ੍ਹਾ ਸੀ ਨੀਵਾਂ ਤੇ ਇੱਥੇ ਮੀਂਹ ਦਾ ਪਾਣੀ ਬੜਾ ਜ਼ਿਆਦਾ ਹੀ ਹੋ ਗਿਆ ਵਿੱਚ, ਤੇ ਮਤਲਬ ਕਿ ਜ਼ਿਆਦਾ ਤੇ ਖੋਬਾ ਵੀ ਕਾਫੀ ਆ ਕਿ ਮੀਂਹ ਦਾ ਪਾਣੀ ਸੁੱਕਾ ਨਹੀਂ, ਦਸ ਪੰਦਰਾਂ ਦਿਨ ਪਾਣੀ ਵਿੱਚ ਮੀਂਹ ਦਾ ਖਲੋਤਾ ਰਿਹਾ। ਉਹ ਨੀਵੇਂ ਥਾਂ 'ਤੇ ਤੁਹਾਨੂੰ ਪਤਾ ਵੀ ਉੱਚੀਆਂ ਥਾਵਾਂ ਵਾਲਾ ਪਾਣੀ ਵੀ ਸਾਰਾ ਨੀਵੇਂ ਥਾਂ 'ਚ ਆਉਂਦਾ ਵਾ। ਅਤੇ ਪਹਿਲੋਂ ਤਾਂ ਖਾਦ ਆਪਾਂ ਸਾਰੀ ਆਪ ਹੀ ਪਾਈ ਸੀ ਅਤੇ ਇਹ ਐਤਕੀ ਆਪਾਂ ਆਪਣੇ ਵੀਰ ਪਾਈ ਇੱਥੇ ਆਪਣੇ ਨਾਲ ਹੀ ਆ, ਪੈਲੀ ਦੇ ਨਾਲ ਹੀ ਘਰ ਇਹਦਾ, ਵੀ ਪਾਰਲੀ ਪੈਲੀ ਆਪਣੀ। ਝੋਨਾ ਵੀ ਇਹਨਾਂ ਨੇ ਲਾਇਆ। ਅਤੇ ਜੀ ਦੋ ਖਾ ਦੋ ਬੋਰੀਆਂ ਆਪਾਂ ਪਹਿਲਾਂ ਪਾਤੀਆਂ ਇਹਨਾਂ ਨੂੰ, ਇਹ ਤੀਜੀ ਬੋਰੀ ਆਪਾਂ ਜਿਹੜੀ ਤੀਜੀ ਵਾਰ ਵਾਲੀ ਖਾਦ ਇਹਨੂੰ ਪਾ ਰਹੇ ਹਾਂ। ਅਤੇ ਖੋਬਾ ਬੜਾ, ਤੁਹਾਨੂੰ ਪਤਾ ਖੋਬੇ 'ਚ ਤੁਰਨਾ ਬੜਾ ਔਖਾ ਵਾ। ਇੱਕ ਤਾਂ ਖਾਦ ਦਾ ਵਜ਼ਨ ਹੁੰਦਾ ਅਤੇ ਇੱਕ ਇਹ ਪਲਾਟ ਵੀ ਥੋੜ੍ਹਾ ਜਿਹਾ ਵੱਡਾ ਵਾ, ਵੀ ਮਤਲਬ ਕਿ ਆਉਣ ਜਾਣ ਹੀ ਹੁੰਦਾ ਝੋਲੀ ਨਾਲ, ਅਤੇ ਝੋਲੀ ਵੀ ਫਿਰ ਵਾਹਵਾ ਭਰਨੀ ਪੈਂਦੀ ਆ। ਅਤੇ ਖੋਬੇ ਦੇ ਵਿੱਚ ਔਖਾ ਹੀ ਆ ਕੰਮ, ਇੱਕ ਤਾਂ ਬੂਟੇ ਵੀ ਖਰਾਬ ਹੁੰਦੇ ਆ, ਕਿਉਂਕਿ ਫਿਰ ਜਦੋਂ ਵਜ਼ਨ ਲੈ ਕੇ ਬੰਦਾ ਤੁਰਦਾ ਵਾ, ਥਾਂ ਥੋੜ੍ਹਾ ਜਿਹਾ ਸੁੱਕਾ ਹੋਵੇ, ਕਰੜਾ ਹੋਵੇ, ਉਹਦੇ 'ਚ ਪੈਰ ਰੱਖਣਾ ਸੌਖਾ ਵਾ ਅਤੇ ਇਹਦੇ 'ਚ ਪੈਰ ਵੇਰ ਕੇ ਥਿੜਕ ਜਾਂਦੇ ਆ, ਫਿਰ ਉਹ ਬੂਟੇ ਬਾਟੇ ਵਿੱਚੋਂ ਖਰਾਬ ਹੁੰਦੇ ਆ। ਅਤੇ ਇਹ ਥਾਂ ਹੈਗਾ ਚਾਰ ਚਾਰ ਸਾਢੇ ਚਾਰ ਕਿੱਲੇ ਥਾਂ ਹੋਣਾ ਹੈ। ਅਤੇ ਹਾਂਜੀ, ਇਹ ਸ਼ਾਮਾਂ ਦਾ ਟਾਈਮ ਆ ਅਤੇ ਮੈਂ ਵੀਰ ਨੂੰ ਦੇਣਾ ਹੈ ਪਾਣੀ। ਅਤੇ ਇੱਕ ਥੋੜ੍ਹਾ ਜਿਹਾ ਮੌਸਮ ਸਹੀ ਹੋਵੇ, ਹਵਾ ਹੁਵਾ ਵਗਦੀ ਹੋਵੇ ਤਾਂ ਤਾਂ ਵੀ ਕੰਮ ਕਰਨਾ ਥੋੜ੍ਹਾ ਸੌਖਾ ਹੋ ਜਾਂਦਾ। ਅਤੇ ਇੱਕ ਹੁੰਦੀ ਆ ਗਰਮੀ, ਅਤੇ ਝੋਨੇ ਦੇ ਸੀਜ਼ਨ ਦੇ ਵਿੱਚ ਤੁਹਾਨੂੰ ਪਤਾ ਵੀ ਇੱਕ ਚਿੱਕੜ ਦੇ ਵਿੱਚ ਜਿਹੜਾ ਤੁਰਨਾ ਬੜਾ ਔਖਾ ਵਾ, ਹਾਰੀ ਸਾਰੀ ਦੇ ਵੱਸ ਦੀ ਗੱਲ ਨਹੀਂ ਹੈਗੀ ਇਹ। ਅਤੇ ਇੱਕ ਵੀਰ ਦੇ ਥੋੜ੍ਹਾ ਜਿਹਾ ਖਾਦ ਪਾ ਪਾ ਕੇ ਨਾ ਇਹਦੇ ਜ਼ਖਮ ਜੁਖਮ ਜਿਹੇ ਬੜੇ ਬਣੇ ਪਏ ਸੀ। ਉਹ ਖਾਦ ਤੁਹਾਨੂੰ ਪਤਾ ਹੱਥ ਵੀ ਵੱਢ ਦਿੰਦੀ ਆ, ਜਦੋਂ ਸਲਾਬ ਹੋ ਜਾਂਦੀ ਆ ਪਾਣੀ ਨਾਲ, ਫਿਰ ਹੱਥ ਵੱਢੇ ਜਾਂਦੇ ਆ।
ਤੇ ਇਹ ਪਾਈਆਂ ਆਪਾਂ ਪੰਜ ਕੁ ਬੋਰੀਆਂ ਪਾਈਆਂ ਇਸ ਥਾਂ ਦੇ ਵਿੱਚ, ਤੇ ਇਸੇ ਵੀਰ ਨੇ ਪਾਈਆਂ ਇਕੱਲੇ ਨੇ। ਤੇ ਮਤਲਬ ਕਿ ਵਧੀਆ ਖਾਦ ਖਿਲਾਰਦਾ ਹੈ। ਤੇ ਝੋਨੇ ਆਪਣੇ ਬਣ ਗਏ ਵਧੀਆ, ਬੂਟੇ ਬਾਟੇ ਬਹੁਤ ਵਧੀਆ ਬਣ ਗਏ। ਪਾਣੀ ਬੜਾ ਜ਼ਿਆਦਾ ਸੀ ਵਿੱਚ ਇਹਦੇ, ਅੱਗੇ ਥੋੜ੍ਹਾ ਥੋੜ੍ਹਾ ਹੀ ਰਹਿੰਦਾ ਸੀ। ਤੁਹਾਨੂੰ ਆਪਾਂ ਵੀਡੀਓ ਪਾਈ ਜਦੋਂ ਆਪਾਂ ਮੀਂਹ ਪਿਆ ਸੀ। ਤੇ ਇਹਨਾਂ ਵੀ ਚਲੋ ਪਾਣੀ ਤਾਂ ਘੱਟ ਗਿਆ ਹੁਣ, ਤੇ ਅਜੇ ਪੂਰੀ ਤਰ੍ਹਾਂ ਸੁੱਕਾ ਨਹੀਂ ਆ, ਉਹ ਮੀਂਹ ਫੇਰ ਆ ਜਾਂਦਾ ਵਾ। ਤੇ ਪਾਣੀ ਸੁਕਾਉਣ ਦੀ ਪੂਰੀ ਕੋਸ਼ਿਸ਼ ਕਰੀਦੀ ਆ ਵੀ ਸੁੱਕ ਜੇ, ਪਾਣੀ ਥੋੜ੍ਹਾ ਜਿਹਾ ਸੁੱਕ ਜੇ, ਹਵਾ ਲੱਗ ਜੇ ਨਾ ਥੱਲੇ, ਇੱਕ ਚਿੱਕੜ ਖੋਬਾ ਥੋੜ੍ਹਾ ਘੱਟ ਜਾਂਦਾ ਵਾ। ਜੇ ਪਾਣੀ ਦੇ ਵਿੱਚ ਪਾਣੀ ਜਮ੍ਹਾਂ ਹੋਈ ਜਾਵੇ ਤਾਂ ਫਿਰ ਤੁਹਾਨੂੰ ਪਤਾ ਵੀ ਖੋਬਾ ਜ਼ਿਆਦਾ ਹੋ ਜਾਂਦਾ, ਤੇ ਵਿੱਚ ਇਹਦੇ ਖਾਦਾਂ ਵੀ ਪਾਉਣੀਆਂ ਪੈਂਦੀਆਂ, ਸਪਰੇਆਂ ਵੀ ਕਰਨੀਆਂ ਪੈਂਦੀਆਂ, ਫਿਰ ਤੁਰਨਾ ਔਖਾ ਹੋ ਜਾਂਦਾ, ਝੋਨਾ ਵੀ ਫਿਰ ਜ਼ਿਆਦਾ ਖਰਾਬ ਹੁੰਦਾ। ਤੇ ਬਸ ਤੀਜੀ ਖਾਦ ਇਹ ਪੈ ਗਈ ਆਪਣੀ, ਤੇ ਅੱਧੀ ਦੀ ਬੋਰੀ ਹੋਰ ਪਾਵਾਂਗੇ। ਤੇ ਖਾਦ ਪਾ ਕੇ ਫਿਰ ਆਪਾਂ ਕੱਢਾਂਗੇ ਜੀ ਵਿੱਚੋਂ ਗੰਦ। ਗੰਦ ਤਾਂ ਚਲੋ ਇੰਨਾ ਜ਼ਿਆਦਾ ਨਹੀਂ ਹੈਗਾ, ਮਾੜਾ ਮੋਟਾ, ਚਲ ਫਿਰ ਵੀ ਇੱਕ ਵਾਰੀ ਕੱਢਣਾ ਤਾਂ ਪੈਣਾ, ਫਿਰਨਾ ਪੈਣਾ ਸਾਰੇ ਝੋਨੇ ਦੇ ਵਿੱਚ। ਤੇ ਹਾਂਜੀ, ਜਿਹੜੇ ਆਪਣੇ ਚੈਨਲ ਤੇ ਨਵੇਂ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਵਧੀਆ ਲੱਗਦੀ ਤਾਂ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਚਲੋ ਠੀਕ ਆ, ਤੁਸੀਂ ਵੇਖੋ ਵੀਡੀਓ ਤੇ ਆਪਾਂ ਮਿਲਦੇ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ। ਧੰਨਵਾਦ।